ਮੰਮੀ, ਮੈਨੂੰ ਦਾਦੀ ਨੇ ਮਾਰਿਆ ਆ। ਬੀਜੀ, ਨਾ ਮਾਰਿਆ ਕਰੋ। ਸਾਰੀ ਦਿਹਾੜੀ ਤੇ ਪਿਓ ਦੇ ਕਲੇਸ਼ ਤੋਂ ਤੰਗ ਰਹਿੰਦੀਆਂ ਆ ਤੇ ਹੁਣ ਤੁਸੀਂ।
ਨਾ ਮੈਂ ਕੀ ਕਹਿਤਾ? ਟੋਕਰਾ ਕੁੜੀਆਂ ਦਾ ਤੂੰ ਵੀ ਜੰਮ ਦਿੱਤਾ ਆ। ਆ ਲਾਗਲੇ ਪਿੰਡ 'ਚ ਬਾਬਾ ਆਇਆ ਆ, ਸੁਣਿਆ ਪੁੱਤ ਦਿੰਦਾ ਆ, ਤੂੰ ਵੀ ਜਾ।
ਮੈਂ ਕਿਸੇ ਬਾਬੇ ਕੋਲ ਨਹੀਂ ਜਾਣਾ।
ਹਾਏ ਹਾਏ ਕਲੈਣੀਏ, ਕਿਉਂ ਨਹੀਂ ਜਾਣਾ? ਵੰਸ਼ ਕਿਵੇਂ ਵਧਾਉਣਾ ਆ?
ਤਾਂ ਤੁਸੀਂ ਵੰਸ਼ ਵਧਾ ਲਿਆ ਆ ਜਿਹੜਾ ਜੰਮ ਕੇ ਮੇਰੇ ਪੱਲੇ ਪਾਇਆ ਆ। ਦਿਨ ਰਾਤ ਜ਼ਿੰਦਗੀ ਨਰਕ ਕੀਤੀ ਹੁੰਦੀ ਆ। ਇਹ ਵੀ ਨੀ ਕਿ ਘਰੇ ਧੀਆਂ ਆ, ਉਹਨਾਂ ਲਈ ਕੁਝ ਜੋੜਨਾ ਆ। ਬਸ ਆਪਣਾ ਨਸ਼ਾ, ਨਸ਼ਾ, ਨਸ਼ਾ। ਜਿਹੋ ਜਿਹੇ ਹਾਲਾਤ ਚੱਲਣ ਡੇ ਆ ਨਾ, ਅੱਧਾ ਪੰਜਾਬ ਤੇ ਨਸ਼ਿਆਂ ਨੇ ਖਾ ਲਿਆ ਤੇ ਅੱਧਾ ਦੂਜਾ ਤੁਹਾਡੇ ਬਾਬਿਆਂ ਨੇ ਖਾ ਜਾਣਾ। ਮੈਂ ਨਹੀਂ ਕਿਤੇ ਜਾਣਾ, ਮੈਨੂੰ ਵੰਸ਼ ਦੀ ਲੋੜ ਨਹੀਂ। ਵੀਰ ਜੀ, ਆਹ ਸਬਜ਼ੀ ਨਹੀਂ ਹੈਗੀ। ਇਹ ਕੀ ਆਟਾ ਕਿੱਥੇ ਲੈ ਕੇ ਚੱਲਾਂ? ਛੱਡ, ਛੱਡ, ਛੱਡ ਆਟਾ, ਛੱਡ ਆਟਾ।
ਪਰੇ ਆ ਤੂੰ, ਛੱਡ ਦੇ। ਮੈਂ ਤੈਨੂੰ ਕਿਹਾ ਨਾ।
ਇਹੀ ਮੇਰੀ ਧੀਆਂ ਜੋਗਾ ਬਚਿਆ ਆ, ਬਾਕੀ ਤਾਂ ਸਭ ਕੁਝ ਵੇਚ ਵੱਟ ਕੇ ਤੂੰ ਖਾ ਗਿਆ ਤੇ ਨਸ਼ੇ ਕਰਕੇ ਅਜੇ ਵੀ ਨਹੀਂ ਤੂੰ ਰੱਜਿਆ।
ਕੀ ਹੋਇਆ?
ਆ ਤੁਹਾਡਾ ਵੰਸ਼ ਆ ਕੀ ਕਰਤੂਤ ਕਰਨ ਡਿਆ, ਆਟਾ ਵੇਚਣ ਚੱਲਾ ਸੀ।
ਮੇਰੀ ਮਾਂ ਅੱਗੇ ਬੋਲਦੀ ਹੈ ਤੂੰ?
ਮੈਂ ਤੇ ਬਸ ਬੋਲਦੀ ਆ, ਤੂੰ ਤੇ ਨਸ਼ੇ ਦੀ ਤੋੜ ਵਿੱਚ ਮਾਂ ਦੇ ਕਈ ਵਾਰ ਹੱਥੀਂ ਵੀ ਪਿਆ ਆ। ਵੱਡਾ ਮਾਂ ਦਾ ਪੁੱਤ। ਬੀਜੀ, ਔਲਾਦ ਚੰਗੀ ਹੋਣੀ ਚਾਹੀਦੀ ਆ, ਮੁੰਡਾ ਜਾਂ ਕੁੜੀ ਨਹੀਂ। ਆ ਵੇਖ ਲਓ, ਤੁਸੀਂ ਵੀ ਸੁੱਖਣਾ ਨਾਲ ਲਿਆ ਹੋਣਾ ਮੁੰਡਾ, ਕੀ ਕਾਰੇ ਕਰਦਾ, ਪੂਰਾ ਟੱਬਰ ਉਜਾੜ ਕੇ ਰੱਖ ਦਿੱਤਾ ਇਹਨੇ।
ਪਰੇ ਆ।
ਲੋਕੋ, ਇਹ ਰੰਗਲਾ ਪੰਜਾਬ ਹੁਣ ਚਿੱਟਾ ਹੁੰਦਾ ਜਾ ਰਿਹਾ। ਇਹਨੂੰ ਰੋਕ ਲਓ, ਇਹਨੂੰ ਰੋਕ ਲਓ।